ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖੈਹਿਰਾ ਵੱਲੋਂ ਆਮ ਆਦਮੀ ਪਾਰਟੀ ਦੀ ਮਹਿਲਾ ਆਗੂ ਦੀ ਇੱਕ Audio ਕੀਤੀ ਵਾਇਰਲ। ਆਪ ਦੀ ਮਹਿਲਾ ਆਗੂ ਮੋਗਾ ਰੈਲੀ ਨੂੰ ਲੈ ਕੇ ਦੇ ਰਹੀ ਹੈ ਇੰਸਟਰਕਸ਼ਨਾਂ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਜਾ ਰਿਹਾ ਹੈ Audio ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਸਰਪੰਚਸ ਨੂੰ। ਮੈਂ ਇਹਦੇ ਵਿੱਚ ਲਿਸਟ ਪਾ ਦੂੰਗੀ ਪੀਓਸੀਜ਼ ਦੀ, ਜਿਹੜੀਆਂ ਰਾਜਾ ਸਾਂਸੀ ਹਲਕੇ ਤੋਂ ਕੱਲ੍ਹ 35 ਬੱਸਾਂ ਜਾਣੀਆਂ ਨੇ ਮੋਗੇ ਰੈਲੀ ਵਾਸਤੇ ਵੀਡੀਸੀਜ਼ ਦੀਆਂ, ਤੇ ਇਹਦੇ ਵਿੱਚ ਲਿਸਟ ਪਾ ਦਿੰਨੀ ਆ ਜਿਹੜੇ ਜਿਹੜੇ ਸਰਪੰਚਸ ਦੇ ਨਾਲ ਕਨੈਕਟਡ ਉਹ ਪੀਓਸੀ ਮੈਂਬਰਸ ਨੇ, ਜਿਹੜਾ ਕੰਸਰਨ ਬੰਦਾ ਆ, ਇੱਕ ਬੱਸ ਦੇ ਉੱਤੇ ਇੱਕ ਬੰਦੇ ਦਾ ਡਿਊਟੀ ਲਾਈ ਸੀਗੀ ਕਿ ਉਹਨੇ ਬਾਕੀ ਸਰਪੰਚਾਂ ਨਾਲ ਕਨੈਕਟ ਕਰਕੇ ਉਹ ਲੋਕੇਸ਼ਨ ਦੇ ਕੇ ਉਹਦੇ ਵਿੱਚ ਬੱਸਾਂ ਦੇ ਵਿੱਚ ਅਸੀਂ ਵੀਡੀਸੀਜ਼ ਲੈ ਕੇ ਜਾਣੇ ਆ। ਤੇ ਜਿਹੜਾ ਉਹ 30 ਬੰਦੇ ਤੇ ਨਾਲ ਹੀ ਸਾਡੇ ਪੰਚਾਇਤ ਸੈਕਟਰੀ ਜਿਹੜੇ ਨਾਲ ਜਾਣੇ ਆ। ਖਾਣ ਪੀਣ ਦਾ ਜਿਹੜਾ ਸਵੇਰ ਦਾ ਬ੍ਰੇਕਫਾਸਟ ਆ, ਉਹ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਬੱਸਿਸ ਦੇ ਵਿੱਚ। ਸੋ ਬੇਸਿਕਲੀ ਤੁਸੀਂ ਸਾਰੇ ਜਾਣੇ ਰੈਡੀ ਰਹੋ। ਤੁਹਾਨੂੰ ਇਹਦੇ ਵਿੱਚ ਮੈਂ ਥੋੜ੍ਹੀ ਦੇਰ ਤੱਕ ਜਿਹੜੀ ਲਿਸਟ ਹੈ ਅਪਡੇਟ ਕਰ ਦਾਂਗੇ ਕਿੱਥੇ ਕਿੱਥੇ ਕਿਹੜੀ ਕਿਹੜੀ ਬੱਸ ਖਲੋਣੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਸਰਪੰਚਸ ਨੂੰ। ਮੈਂ ਇਹਦੇ ਵਿੱਚ ਲਿਸਟ ਪਾ ਦੂੰਗੀ ਪੀਓਸੀਜ਼ ਦੀ, ਜਿਹੜੀਆਂ ਰਾਜਾ ਸਾਂਸੀ ਹਲਕੇ ਤੋਂ ਕੱਲ੍ਹ 35 ਬੱਸਾਂ ਜਾਣੀਆਂ ਨੇ ਮੋਗੇ ਰੈਲੀ ਵਾਸਤੇ ਵੀਡੀਸੀਜ਼ ਦੀਆਂ, ਤੇ ਇਹਦੇ ਵਿੱਚ ਲਿਸਟ ਪਾ ਦਿੰਨੀ ਆ ਜਿਹੜੇ ਜਿਹੜੇ ਸਰਪੰਚਸ ਦੇ ਨਾਲ ਕਨੈਕਟਡ ਉਹ ਪੀਓਸੀ ਮੈਂਬਰਸ ਨੇ, ਜਿਹੜਾ ਕੰਸਰਨ ਬੰਦਾ ਆ, ਇੱਕ ਬੱਸ ਦੇ ਉੱਤੇ ਇੱਕ ਬੰਦੇ ਦਾ ਡਿਊਟੀ ਲਾਈ ਸੀਗੀ ਕਿ ਉਹਨੇ ਬਾਕੀ ਸਰਪੰਚਾਂ ਨਾਲ ਕਨੈਕਟ ਕਰਕੇ ਉਹ ਲੋਕੇਸ਼ਨ ਦੇ ਕੇ ਉਹਦੇ ਵਿੱਚ ਬੱਸਾਂ ਦੇ ਵਿੱਚ ਅਸੀਂ ਵੀਡੀਸੀਜ਼ ਲੈ ਕੇ ਜਾਣੇ ਆ। ਤੇ ਜਿਹੜਾ ਉਹ 30 ਬੰਦੇ ਤੇ ਨਾਲ ਹੀ ਸਾਡੇ ਪੰਚਾਇਤ ਸੈਕਟਰੀ ਜਿਹੜੇ ਨਾਲ ਜਾਣੇ ਆ। ਖਾਣ ਪੀਣ ਦਾ ਜਿਹੜਾ ਸਵੇਰ ਦਾ ਬ੍ਰੇਕਫਾਸਟ ਆ, ਉਹ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਬੱਸਿਸ ਦੇ ਵਿੱਚ। ਸੋ ਬੇਸਿਕਲੀ ਤੁਸੀਂ ਸਾਰੇ ਜਾਣੇ ਰੈਡੀ ਰਹੋ। ਤੁਹਾਨੂੰ ਇਹਦੇ ਵਿੱਚ ਮੈਂ ਥੋੜ੍ਹੀ ਦੇਰ ਤੱਕ ਜਿਹੜੀ ਲਿਸਟ ਹੈ ਅਪਡੇਟ ਕਰ ਦਾਂਗੇ ਕਿੱਥੇ ਕਿੱਥੇ ਕਿਹੜੀ ਕਿਹੜੀ ਬੱਸ ਖਲੋਣੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਸਰਪੰਚਸ ਨੂੰ। ਮੈਂ ਇਹਦੇ ਵਿੱਚ ਲਿਸਟ ਪਾ ਦੂੰਗੀ ਪੀਓਸੀਜ਼ ਦੀ, ਜਿਹੜੀਆਂ ਰਾਜਾ ਸਾਂਸੀ ਹਲਕੇ ਤੋਂ ਕੱਲ੍ਹ 35 ਬੱਸਾਂ ਜਾਣੀਆਂ ਨੇ ਮੋਗੇ ਰੈਲੀ ਵਾਸਤੇ ਵੀਡੀਸੀਜ਼ ਦੀਆਂ, ਤੇ ਇਹਦੇ ਵਿੱਚ ਲਿਸਟ ਪਾ ਦਿੰਨੀ ਆ ਜਿਹੜੇ ਜਿਹੜੇ ਸਰਪੰਚਸ ਦੇ ਨਾਲ ਕਨੈਕਟਡ ਉਹ ਪੀਓਸੀ ਮੈਂਬਰਸ ਨੇ, ਜਿਹੜਾ ਕੰਸਰਨ ਬੰਦਾ ਆ, ਇੱਕ ਬੱਸ ਦੇ ਉੱਤੇ ਇੱਕ ਬੰਦੇ ਦਾ ਡਿਊਟੀ ਲਾਈ ਸੀਗੀ ਕਿ ਉਹਨੇ ਬਾਕੀ ਸਰਪੰਚਾਂ ਨਾਲ ਕਨੈਕਟ ਕਰਕੇ ਉਹ ਲੋਕੇਸ਼ਨ ਦੇ ਕੇ ਉਹਦੇ ਵਿੱਚ ਬੱਸਾਂ ਦੇ ਵਿੱਚ ਅਸੀਂ ਵੀਡੀਸੀਜ਼ ਲੈ ਕੇ ਜਾਣੇ ਆ। ਤੇ ਜਿਹੜਾ ਉਹ 30 ਬੰਦੇ ਤੇ ਨਾਲ ਹੀ ਸਾਡੇ ਪੰਚਾਇਤ ਸੈਕਟਰੀ ਜਿਹੜੇ ਨਾਲ ਜਾਣੇ ਆ। ਖਾਣ ਪੀਣ ਦਾ ਜਿਹੜਾ ਸਵੇਰ ਦਾ ਬ੍ਰੇਕਫਾਸਟ ਆ, ਉਹ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਬੱਸਿਸ ਦੇ ਵਿੱਚ। ਸੋ ਬੇਸਿਕਲੀ ਤੁਸੀਂ ਸਾਰੇ ਜਾਣੇ ਰੈਡੀ ਰਹੋ। ਤੁਹਾਨੂੰ ਇਹਦੇ ਵਿੱਚ ਮੈਂ ਥੋੜ੍ਹੀ ਦੇਰ ਤੱਕ ਜਿਹੜੀ ਲਿਸਟ ਹੈ ਅਪਡੇਟ ਕਰ ਦਾਂਗੇ ਕਿੱਥੇ ਕਿੱਥੇ ਕਿਹੜੀ ਕਿਹੜੀ ਬੱਸ ਖਲੋਣੀ ਹੈ।